ਤੇ ਸਰ, ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਜੁਆਇਨਿੰਗ ਕੀਤੀ, ਰਹੇ ਵੀ ਹੋ, ਉਸ ਤੋਂ ਬਾਅਦ ਤੁਸੀਂ ਭਾਰਤੀ ਜਨਤਾ ਜਿਹੜੀ ਪਾਰਟੀ ਬਦਲੀ ਹੈ, ਇਹਦਾ ਰੀਜ਼ਨ ਕੀ ਹੈ, ਕਾਰਨ ਕੀ ਮੰਨਦੇ ਹੋ?
ਨਹੀਂ, ਜੁਆਇਨਿੰਗ ਨਹੀਂ, ਅਸੀਂ ਤਾਂ ਪੰਜਾਹ ਸਾਲ ਕਾਂਗਰਸ ਪਾਰਟੀ ਨਾਲ ਰਹੇ ਹਾਂ।
ਇਹ ਫੈਸਲਾ ਵਿਚਾਰਾਧਾਰਾ ਹੈ ਜਾਂ ਅਦਾਰਾ ਹੈ ਜਾਂ ਕਿਸ ਕਿਸ ਤਰ੍ਹਾਂ ਮੰਨਦੇ ਹੋ ਜਾਂ ਸਿਆਸੀ ਹੈ?
ਆਪਣੇ ਆਪ ਨੂੰ ਧਰਮ ਨਿਰਪੱਖ ਕਹਿਣ ਵਾਲੀ ਪਾਰਟੀ ਨੇ ਧਰਮ ਦੀ ਆੜ ਦੇ ਵਿੱਚ ਜਿਹੜਾ ਕੁਝ ਉਸ ਟਾਈਮ ਵਾਪਰਿਆ ਸੀਗਾ, ਸੋ ਡੈਫੀਨਿਟਲੀ ਬਹੁਤ ਉਹਨਾਂ ਦੇ ਦਿਲ ਨੂੰ ਸੱਟ ਵੱਜੀ ਸੀ, ਸੋ ਉਹ ਮੇਨ ਵਜ੍ਹਾ ਸੀ।
ਲੋਕ ਅਕਸਰ ਕਹਿੰਦੇ ਨੇ, ਕਹਿੰਦੇ ਸਿਆਸੀ ਜਿਹੜੇ ਹੈਗੇ ਪਾਰਟੀ ਜਿਹੜੀ ਬਦਲ ਲੈਂਦੇ ਨੇ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਪੰਜਾਹ ਸਾਲਾਂ ਦਾ ਜਿਹੜਾ ਰਿਸ਼ਤਾ ਸੀ ਕਾਂਗਰਸ ਪਾਰਟੀ ਨਾਲ, ਉਹ ਸੌਖਾ ਫੈਸਲਾ ਨਹੀਂ ਸੀ, ਪਰ ਕਈ ਵਾਰ ਜ਼ਿੰਦਗੀ ਦੇ ਵਿੱਚ ਇਹ ਜਿਹੇ ਮੋੜ ਆਉਂਦੇ ਹੈ, ਫੈਸਲਾ ਕਰਨਾ ਪੈਂਦਾ। ਸੁਨੀਲ ਜੀ ਨੇ ਫੈਸਲਾ ਲਿੱਤਾ ਤੇ ਅਸੀਂ ਉਹਨਾਂ ਦੇ ਸਾਰੇ ਨਾਲ ਖੜੇ ਹਾਂ। ਅੱਜ ਵੀ ਸਾਡੀ ਇੱਕ ਜੁਆਇੰਟ ਫੈਮਿਲੀ ਹੈ, ਸੋ ਜਦੋਂ ਪਰਿਵਾਰ ਇੱਕ ਹੈ ਤਾਂ ਫਿਰ ਨੈਚੁਰਲੀ ਇਹ ਸਿਆਸਤ ਵੀ ਇੱਕ ਹੀ ਹੋਊਗੀ। ਇਸ ਕਰਕੇ ਜਿਹੜਾ ਫੈਸਲਾ ਉਹਨਾਂ ਨੇ ਲਿੱਤਾ ਤੇ ਮੈਂ ਤਾਂ ਇੱਕ ਸੈਕਿੰਡ ਵੀ ਉਹਦੇ ਤੇ ਕਿੰਤੂ ਪਰੰਤੂ ਨਹੀਂ ਕੀਤਾ।
ਪੰਜਾਬ ਦੀ ਰਾਜਨੀਤਿਕ ਨੂੰ ਸਿਆਸੀ ਰਾਜਨੀਤਿਕ ਜਿਵੇਂ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਉਸ ਨੂੰ, ਜਿਹੜੀ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ?
ਜਿਹੜੀ ਅੱਜ ਹਰ ਇੱਕ ਬੰਦੇ ਦੀ ਜ਼ਬਾਨ 'ਚ ਗੱਲ ਹੈ, ਉਹ ਹੈ ਲਾਅ ਐਂਡ ਆਰਡਰ, ਆਪਣੀ ਕਾਨੂੰਨੀ ਵਿਵਸਥਾ ਪੰਜਾਬ ਦੇ ਵਿੱਚ। ਦੇਖੋ, ਕਤਲ ਰੋਜ਼ ਦੇ ਤੁਸੀਂ ਰੋਜ਼ ਕਵਰ ਕਰਦੇ ਹੋ, ਸਰੇਆਮ ਗੋਲੀਆਂ ਚੱਲ ਰਹੀ ਹੈ, ਜਿਹੜੇ ਬਦਮਾਸ਼ ਹੈ ਉਹਨਾਂ 'ਚ ਪੁਲਿਸ ਦਾ ਖੌਫ ਨਹੀਂ ਹੈ, ਨਸ਼ਾ ਰੁਕ ਨਹੀਂ ਰਿਹਾ, ਘਰ ਘਰ ਨਸ਼ਾ ਵੜਿਆ ਹੋਇਆ ਹੈ।
ਜੀ ਜੀ
ਆਪਾਂ ਹਮੇਸ਼ਾ ਸੁਣਦੇ ਸੀ ਵੀ ਯੂਪੀ ਦੇ ਵਿੱਚ ਬਹੁਤ ਬਦਮਾਸ਼ੀ ਹੈ, ਯੂਪੀ ਦੇ ਵਿੱਚ ਬੜੇ ਗੈਂਗਸਟਰ ਹੈ, ਉੱਥੇ ਫਿਰੌਤੀਆਂ, ਕਤਲ ਮਤਲਬ ਸਰੇਆਮ ਹੁੰਦੇ ਹੈ। ਤੇ ਅੱਜ ਯੂਪੀ ਦਾ ਦੇਖ ਲਓ ਤੇ ਪੰਜਾਬ ਦਾ ਵੇਖ ਲਓ, ਉੱਥੋਂ ਗੈਂਗਸਟਰਿਜ਼ਮ ਖਤਮ ਹੋ ਗਿਆ ਤੇ ਆਪਣੇ ਇੱਥੇ ਪੈਦਾ ਹੋ ਗਿਆ।
ਜੀ
ਕਿਉਂ ਆਪਣੇ ਇੱਥੇ ਕਿਉਂ ਪੈਦਾ ਹੋ ਗਿਆ, ਉੱਥੇ ਕਿਉਂ ਖਤਮ ਹੋ ਗਿਆ?
ਜੇ ਤੁਹਾਨੂੰ ਮੌਕਾ ਮਿਲਦਾ ਹੈ ਤਾਂ BJP ਦਾ ਪਹਿਲਾਂ ਸਭ ਤੋਂ ਪਹਿਲਾਂ ਏਜੰਡਾ ਕੀ ਰਹੇਗਾ?
ਨਹੀਂ, ਏਜੰਡਾ ਦਾ ਲਾਅ ਐਂਡ ਆਰਡਰ the agenda ਹੈ।
Riyasat News ਨਾਲ ਜੁੜਿਓ ਤੁਸੀਂ। ਸਾਡੇ ਨਾਲ ਮੌਜੂਦ ਨੇ ਵਿਧਾਇਕ ਸੰਦੀਪ ਜਾਖੜ ਜੀ, ਜਿਨ੍ਹਾਂ ਨਾਲ ਇੱਕ ਵਿਸ਼ੇਸ਼ ਚਰਚਾ ਕਰਾਂਗੇ, ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਜਿਹੜੀ ਚਰਚਾ ਕਰਾਂਗੇ। ਤਾਂ ਅਸੀਂ ਜਿਹੜਾ ਇਹਨਾਂ ਤੋਂ ਪਹਿਲਾਂ ਜਿਹੜਾ ਸਵਾਲ ਵੀ ਪੁੱਛਾਂਗੇ, ਜਿਹੜਾ ਪਹਿਲਾਂ ਇਹ ਕਾਂਗਰਸ ਦੇ ਵਿੱਚ ਰਹੇ, ਹੁਣ ਇਹਨਾਂ ਕੋਲ ਜਿਹੜੇ ਕਿ ਮੁੱਖ ਜਿਹੜੇ ਸਵਾਲ ਨੇ, ਪਹਿਲਾਂ ਉਹ ਆਪਾਂ ਇਹਨਾਂ ਤੋਂ ਪੁੱਛਦੇ ਹਾਂ। ਜਾਖੜ ਸਾਹਿਬ, ਸਵਾਗਤ ਹੈ ਤੁਹਾਡਾ ਪਹਿਲਾਂ ਤਾਂ Riyasat News ਤੇ।
Thank you ਜੀ ਸੋਨੂ ਜੀ, ਤੁਹਾਨੂੰ ਸਾਰੇ ਤੁਹਾਡੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਤੇ ਰਾਮ ਰਾਮ।
ਜੀ ਜੀ। ਤੇ ਸਰ, ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਜੁਆਇਨਿੰਗ ਕੀਤੀ, ਰਹੇ ਵੀ ਹੋ, ਉਸ ਤੋਂ ਬਾਅਦ ਤੁਸੀਂ ਭਾਰਤੀ ਜਨਤਾ ਜਿਹੜੀ ਪਾਰਟੀ ਬਦਲੀ ਹੈ, ਇਹਦਾ ਰੀਜ਼ਨ ਕੀ ਹੈ, ਕਾਰਨ ਕੀ ਮੰਨਦੇ ਹੋ?
ਨਹੀਂ, ਜੁਆਇਨਿੰਗ ਨਹੀਂ, ਅਸੀਂ ਤਾਂ ਪੰਜਾਹ ਸਾਲ ਕਾਂਗਰਸ ਪਾਰਟੀ ਨਾਲ ਰਹੇ ਹਾਂ।
ਜੀ।
ਤਾਂ ਦੇਖੋ, ਜਿਹੜੀ ਹੁਣ ਜਿਹੜੀ ਤੁਸੀਂ ਸਵਾਲ ਪੁੱਛਿਆ, ਇਹ ਹੁਣ I think ਗੱਲ ਪੁਰਾਣੀ ਹੋ ਚੁੱਕੀ ਹੈ, ਲੇਕਿਨ ਦੇਖੋ, ਆਪਣੇ ਆਪ ਨੂੰ ਧਰਮ ਨਿਰਪੱਖ ਕਹਿਣ ਵਾਲੀ ਪਾਰਟੀ ਤੇ ਉਹਨਾਂ ਨੇ ਧਰਮ ਦੀ ਆੜ ਦੇ ਵਿੱਚ ਜਿਹੜਾ ਕੁਝ ਜਾਖੜ ਸਾਹਿਬ ਨਾਲ ਵਾਪਰਿਆ ਸੀ, ਉਹ ਮੇਨ ਵਜ੍ਹਾ ਸੀ। ਐਂਡ ਜਦੋਂ ਸੁਨੀਲ ਜਾਖੜ ਜੀ ਨੇ ਪਾਰਟੀ ਛੱਡੀ, ਦੇਖੋ, ਮੇਰਾ ਸਿੰਪਲ ਜਿਹਾ ਫਾਰਮੂਲਾ ਹੈ, ਨੇਸ਼ਨ ਫਰਸਟ, ਪਹਿਲੇ ਦੇਸ਼ ਆਪਣਾ ਭਾਰਤ ਤੇ ਉਹਦੇ ਬਾਅਦ ਪਰਿਵਾਰ। ਤੇ ਮੈਂ ਮਤਲਬ ਮੇਰਾ ਸਾਰੇ ਲੋਕਾਂ ਨੇ ਮੈਨੂੰ ਆਹੀ ਸਲਾਹ ਦਿੱਤੀ ਸੀ ਵੀ ਆਪਾਂ ਨੂੰ ਪਰਿਵਾਰ ਨਾਲ ਖੜਨਾ ਚਾਹੀਦਾ। ਤੇ ਜਿਸ ਦਿਨ ਉਹਨਾਂ ਨੇ ਪਾਰਟੀ ਛੱਡੀ, ਮੈਂ ਉਸ ਟਾਈਮ ਤੋਂ ਮੇਰਾ ਵੀ ਬਿਲਕੁਲ ਸਿੰਗਲ ਪੁਆਇੰਟ ਏਜੰਡਾ ਸੀਗਾ ਵੀ ਮੈਂ ਸੁਨੀਲ ਜੀ ਦੇ ਨਾਲ ਖੜਾ।
ਜੀ, ਦੂਜਾ ਸਵਾਲ ਹੈ ਸਾਡਾ ਜਿਹੜਾ, ਇਹ ਫੈਸਲਾ ਵਿਚਾਰਾਧਾਰਾ ਹੈ ਜਾਂ ਅਦਾਰਾ ਹੈ ਜਾਂ ਕਿਸ ਕਿਸ ਤਰ੍ਹਾਂ ਮੰਨਦੇ ਹੋ, ਜਾਂ ਸਿਆਸੀ ਹੈ?
ਨਹੀਂ ਨਹੀਂ ਦੇਖੋ, ਜਿਵੇਂ ਮੈਂ ਹੁਣੇ ਗੱਲ ਕੀਤੀ, ਸੁਨੀਲ ਜੀ ਨੇ ਜਿਹੜੀ ਜਦੋਂ ਪਾਰਟੀ ਛੱਡੀ ਸੀ, ਮੇਨ ਤਾਂ ਆਹੀ ਵਜ੍ਹਾ ਸੀ ਵੀ ਮੈਂ ਜਿਵੇਂ ਇੱਕ ਵਾਰੀ ਫੇਰ ਦੁਹਰਾਉਂਦਾ ਵੀ ਆਪਣੇ ਆਪ ਨੂੰ ਧਰਮ ਨਿਰਪੱਖ ਕਹਿਣ ਵਾਲੀ ਪਾਰਟੀ ਨੇ ਧਰਮ ਦੀ ਆੜ ਦੇ ਵਿੱਚ ਜਿਹੜਾ ਕੁਝ ਉਸ ਟਾਈਮ ਵਾਪਰਿਆ ਸੀਗਾ, ਸੋ ਡੈਫੀਨਿਟਲੀ ਬਹੁਤ ਉਹਨਾਂ ਦੇ ਦਿਲ ਨੂੰ ਸੱਟ ਵੱਜੀ ਸੀ, ਸੋ ਉਹ ਮੇਨ ਵਜ੍ਹਾ ਸੀਗੀ।
ਲੋਕ ਅਕਸਰ ਕਹਿੰਦੇ ਨੇ, ਕਹਿੰਦੇ ਸਿਆਸੀ ਜਿਹੜੇ ਹੈਗੇ ਪਾਰਟੀ ਜਿਹੜੀ ਬਦਲ ਲੈਂਦੇ ਨੇ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਨਹੀਂ ਦੇਖੋ, ਤੁਹਾਨੂੰ ਕੀ ਲੱਗਦਾ, ਜਿਵੇਂ ਮੈਂ ਕਿਹਾ, ਪੰਜਾਹ ਸਾਲਾਂ ਦਾ ਜਿਹੜਾ ਰਿਸ਼ਤਾ ਸੀ ਕਾਂਗਰਸ ਪਾਰਟੀ ਨਾਲ, ਉਹ ਸੌਖਾ ਫੈਸਲਾ ਨਹੀਂ ਸੀ, ਪਰ ਕਈ ਵਾਰ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਮੋੜ ਆਉਂਦੇ ਹੈ, ਫੈਸਲਾ ਕਰਨਾ ਪੈਂਦਾ। ਤੇ ਸੁਨੀਲ ਜੀ ਨੇ ਫੈਸਲਾ ਲਿੱਤਾ ਤੇ ਅਸੀਂ ਉਹਨਾਂ ਦੇ ਸਾਰੇ ਨਾਲ ਸੀਗੇ।
ਤੁਸੀਂ ਕਾਂਗਰਸ ਦੇ ਵਿੱਚ ਰਹੇ, ਕਦੇ ਤੁਹਾਨੂੰ ਅਣਸੁਣਨਾ ਕੀਤਾ ਹੋਵੇ ਜਾਂ ਕਿਸ ਤਰ੍ਹਾਂ ਦੇ ਕੋਈ?
ਹਾਂਜੀ, ਨਹੀਂ, ਮੇਰਾ ਤਾਂ ਦੇਖੋ, ਮੈਂ ਤਾਂ ਪਹਿਲੀ ਵਾਰ ਵਿਧਾਇਕ ਬਣਿਆ ਸੀ, ਸੋ ਮੈਂ ਕਹਿ ਦਿਆਂ ਵੀ ਮੇਰੇ ਨਾਲ ਕੋਈ ਉਸ ਟਾਈਪ ਦੀ ਕੋਈ ਗੱਲ ਨਹੀਂ ਸੀ।
ਜੀ
ਇਨਫੈਕਟ ਮੈਂ ਤਾਂ ਜਦੋਂ ਪਹਿਲੇ ਇੱਕ ਸਾਲ ਤੱਕ ਤਾਂ ਜਦੋਂ ਮੈਂ ਸਸਪੈਂਡ ਵੀ ਨਹੀਂ ਹੋਇਆ ਸੀਗਾ, ਜਿੰਨੇ ਵੀ ਮੇਰੇ ਕੋਲੀਗ ਸੀਗੇ ਸਾਰਿਆਂ ਨੇ ਮੈਨੂੰ ਆਹ ਰਾਏ ਦਿੱਤੀ, ਬਿਲਕੁਲ ਮੈਨੂੰ ਸਹੀ ਰਾਏ ਵੀ ਦਿੱਤੀ, ਮੇਰੇ ਨਾਲ ਕੋਈ ਨਾ ਕੋਈ ਭੇਦਭਾਵ ਕੀਤਾ ਹੈ, ਬਿਲਕੁਲ ਮਾਨ ਸਨਮਾਨ ਪੂਰਾ ਦਿੱਤਾ, ਤੇ ਉਹਨਾਂ ਨੇ ਵੀ ਆਹੀ ਮੈਨੂੰ ਰਾਏ ਦਿੱਤੀ ਸੀ ਸੰਦੀਪ ਪਰਿਵਾਰ ਨਾਲ ਖੜਨਾ ਚਾਹੀਦਾ।
ਜੀ
ਸੋ ਉਹ ਮਤਲਬ ਕੋਈ ਉਸ ਟਾਈਪ ਦੀ ਕੋਈ ਗੱਲ ਨਹੀਂ ਸੀ।
ਸੁਨੀਲ ਜਾਖੜ ਜੀ ਨਾਲ ਜੁੜ ਕੇ ਸੁਨੀਲ ਜਾਖੜ ਕਾਂਗਰਸ ਤੋਂ ਬਾਅਦ BJP ਵੀ ਵਿੱਚ ਗਏ, ਤੇ ਤੁਹਾਡਾ ਫੈਸਲਾ ਨੂੰ ਕਿਸ ਤਰ੍ਹਾਂ ਵੇਖਦੇ ਹੋ, ਜਿਹੜਾ ਹੈਗਾ ਉਹਨਾਂ ਤੋਂ ਪ੍ਰਭਾਵਿਤ ਸੀਗੀ, ਕਿਸ ਤਰ੍ਹਾਂ ਸੀ?
ਨਹੀਂ, ਡੈਫੀਨਿਟਲੀ ਉਹ ਉਹਨਾਂ ਉਹ ਮੇਰਾ ਪਰਿਵਾਰ ਵੀ ਹੈ, ਉਹਨਾਂ ਤੋਂ ਮੈਂ ਰਾਜਨੀਤੀ ਵੀ ਸਿੱਖੀ ਹੈ, ਉਹਨਾਂ ਨੂੰ ਮੈਂ ਆਪਣਾ ਰਾਜਨੀਤਿਕ ਗੁਰੂ ਵੀ ਮੰਨਦਾ, ਸੋ ਉਹਦੇ ਵਿੱਚ ਤਾਂ ਕੋਈ ਕਿੰਤੂ ਪਰੰਤੂ ਹੀ ਨਹੀਂ ਸੀ। ਜਦੋਂ ਉਹਨਾਂ ਨੇ ਫੈਸਲਾ ਲਿੱਤਾ, ਅਸੀਂ ਸਾਰੇ ਨਾਲ ਸੀਗੇ। ਐਂਡ ਲਗਭਗ not only ਮੈਂ, ਜੇ ਮੈਂ ਕਹਾਂ ਅਬੋਹਰ ਦੇ ਲੋਕਾਂ ਨੇ ਵੀ, ਸਾਡੇ ਜਿਹੜੇ ਵਰਕਰ ਵੀ ਹੈ, ਅੱਸੀ ਪਰਸੈਂਟ ਸਾਡੀ ਟੀਮ ਸਾਡੇ ਅੱਜ ਵੀ ਨਾਲ ਖੜੀ ਹੈ। ਐਂਡ ਉਹਦਾ ਸਬੂਤ ਹੈ ਵੀ ਜਦੋਂ ਪਹਿਲਾ ਜਦੋਂ ਅਸੀਂ ਪਾਰਟੀ ਛੱਡੀ ਤੇ ਜਦੋਂ BJP ਨਾਲ ਗਏ ਤੇ ਜਦੋਂ ਐਮਪੀ ਚੋਣਾਂ ਦੇ ਵਿੱਚ ਅਬੋਹਰ ਤੋਂ ਅੱਜ ਤੱਕ BJP ਨੂੰ ਕਦੇ ਵੀ ਲੀਡ ਨਹੀਂ ਆਈ, ਤੇ ਉਸ ਐਮਪੀ ਇਲੈਕਸ਼ਨ ਦੋ ਸਾਲ ਪਹਿਲੇ ਆਲਮੋਸਟ ਪੈਂਤੀ ਹਜ਼ਾਰ ਦੀ ਲੀਡ BJP ਨੂੰ ਆਈ ਅਬੋਹਰ ਤੋਂ।
ਇਹਦਾ ਮਤਲਬ ਆਈ ਹੈ ਵੀ ਸਾਡੀ ਟੀਮ ਸਾਡੇ ਨਾਲ ਅੱਜ ਵੀ ਖੜੀ ਹੈ। ਅਬੋਹਰ ਦੇ ਲੋਕਾਂ ਨੇ ਸਾਡਾ ਜਿਹੜਾ ਸੁਨੀਲ ਜੀ ਦਾ ਫੈਸਲਾ ਹੈ ਉਹ ਸਵੀਕਾਰ ਕੀਤਾ ਹੈ, ਉਹਨਾਂ ਨੇ ਸਹੀ ਮੰਨਿਆ, ਇਸ ਕਰਕੇ ਲੋਕ ਸਾਡੇ ਨਾਲ ਖੜੇ। ਉਹਦੇ ਬਾਅਦ ਜ਼ਿਲ੍ਹਾ ਪਰਿਸ਼ਦ ਦੇ ਚੋਣ ਆਏ, ਉਹਦੇ ਵਿੱਚ ਦੋ ਸੀਟਾਂ ਸੀਗੀ, ਉਹ ਅਸੀਂ ਦੋਨੋਂ ਸੀਟਾਂ BJP ਨੇ ਜਿੱਤੀ। ਸੋ ਲੋਕਾਂ ਨੇ ਮਤਲਬ ਸਾਡਾ ਸਾਥ ਦਿੱਤਾ ਹੈ, ਕਿਉਂਕਿ ਅਬੋਹਰ ਦੇ ਲੋਕਾਂ ਦੇ ਬਹੁਤ ਅਹਿਸਾਨ ਹੈ ਸਾਡੇ ਪਰਿਵਾਰ ਤੇ। ਅੱਜ ਸਾਡੀ ਪਛਾਣ ਜੇ ਹੈ, ਪੰਜਾਹ ਸਾਲ ਤੋਂ ਅਸੀਂ ਰਾਜਨੀਤੀ ਕਰ ਰਹੇ ਹਾਂ, ਤੇ ਉਹ ਅਬੋਹਰ ਦੇ ਲੋਕਾਂ ਦੇ ਬਦੌਲਤ, ਉਹਨਾਂ ਦਾ ਪਿਆਰ ਆਸ਼ੀਰਵਾਦ ਪਹਿਲੇ ਵੀ ਨਾਲ ਸੀਗਾ, ਅੱਜ ਵੀ ਨਾਲ। ਦੇਖੋ, ਮੈਂ ਤਾਂ ਮੇਰੇ ਪਰਿਵਾਰ ਦੀ ਗੱਲ ਕਰ ਸਕਦਾ। ਪਹਿਲੀ ਗੱਲ ਤਾਂ ਅੱਜ ਵੀ ਸਾਡਾ ਪਰਿਵਾਰ ਇੱਕ ਹੈਗਾ, ਮਤਲਬ ਸਾਡੀ ਕੋਈ ਵੰਡ ਨਹੀਂ ਹੋਈ, ਪਰਿਵਾਰ ਇਕੱਠਾ। ਇਸ ਤੋਂ ਅੱਜ ਦੇ ਦੌਰ ਦੇ ਵਿੱਚ ਹੋਰ ਮੈਂ ਕੀ ਹੋਰ ਕੀ ਮੰਗ ਮੰਗ ਸਕਦਾ? ਮਤਲਬ ਅੱਜ ਪਰਿਵਾਰ, ਅੱਜ ਵੀ ਸਾਡੀ ਇੱਕ ਜੁਆਇੰਟ ਫੈਮਿਲੀ ਹੈ। ਸੋ ਜਦੋਂ ਪਰਿਵਾਰ ਇੱਕ ਹੈ ਤਾਂ ਫਿਰ ਨੈਚੁਰਲੀ ਇਹ ਸਿਆਸਤ ਵੀ ਇੱਕ ਹੀ ਹੋਊਗੀ। ਇਸ ਕਰਕੇ ਜਿਹੜਾ ਫੈਸਲਾ ਉਹਨਾਂ ਨੇ ਲਿੱਤਾ ਤੇ ਮੈਂ ਤਾਂ ਇੱਕ ਸੈਕਿੰਡ ਵੀ ਉਹਦੇ ਤੇ ਕਿੰਤੂ ਪਰੰਤੂ ਨਹੀਂ ਕੀਤਾ।
ਪੰਜਾਬ ਦੀ ਰਾਜਨੀਤਿਕ ਨੂੰ, ਸਿਆਸੀ ਰਾਜਨੀਤਿਕ ਜਿਵੇਂ ਤੁਸੀਂ ਕਿਸ ਤਰ੍ਹਾਂ ਵੇਖਦੇ ਹੋ ਉਸ ਨੂੰ, ਜਿਹੜੀ ਪੰਜਾਬ ਦੇ ਵਿੱਚ ਸਿਆਸਤ ਹੋ ਰਹੀ ਹੈ?
ਨਹੀਂ, ਦੇਖੋ, ਅੱਜ ਦੇ ਦਿਨ ਪੰਜਾਬ ਜਿਹੜਾ ਹੈ ਇੱਕ ਬਹੁਤ ਹੀ ਇੱਕ ਜਿਸ ਮੋੜ ਤੇ ਖੜਾ ਹੈ, ਅੱਜ ਦੇ ਦਿਨ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਜੇ ਮੈਂ ਗੱਲ ਕਰੂੰਗਾ ਸਮੱਸਿਆ ਜਾਂ ਸਭ ਤੋਂ ਵੱਡਾ ਜਿਹੜੀ ਅੱਜ ਹਰ ਇੱਕ ਬੰਦੇ ਦੀ ਜ਼ਬਾਨ 'ਚ ਗੱਲ ਹੈ, ਉਹ ਹੈ ਲਾਅ ਐਂਡ ਆਰਡਰ, ਆਪਣੇ ਕਾਨੂੰਨੀ ਵਿਵਸਥਾ ਪੰਜਾਬ ਦੇ ਵਿੱਚ। ਦੇਖੋ, ਕਤਲ ਰੋਜ਼ ਦੇ ਤੁਸੀਂ ਰੋਜ਼ ਕਵਰ ਕਰਦੇ ਹੋ, ਸਰੇਆਮ ਗੋਲੀਆਂ ਚੱਲ ਰਹੀ ਹੈ, ਜਿਹੜੇ ਬਦਮਾਸ਼ ਹੈ ਉਹਨਾਂ 'ਚ ਪੁਲਿਸ ਦਾ ਖੌਫ ਨਹੀਂ ਹੈ, ਨਸ਼ਾ ਰੁਕ ਨਹੀਂ ਰਿਹਾ, ਘਰ ਘਰ ਨਸ਼ਾ ਵੜਿਆ ਹੋਇਆ ਹੈ।
ਜੀ ਜੀ,
ਫਿਰੌਤੀ ਸ਼ਬਦ ਸੋਨੂੰ ਜੀ ਅੱਜ ਤੱਕ ਆਪਾਂ ਕਦੇ ਸੁਣਿਆ ਨਹੀਂ ਸੀ ਪੰਜਾਬ 'ਚ। ਫਿਰੌਤੀ ਛੋਟੇ ਤੇ ਛੋਟੇ ਸ਼ਹਿਰ 'ਚ, ਅਬੋਹਰ 'ਚ ਤੁਸੀਂ ਜਾ ਕੇ ਪਤਾ ਕਰ ਲਓ, ਕੁਝ ਲੋਕਾਂ ਨੂੰ ਪੁੱਛ ਲਓ, ਲੋਕਾਂ ਨੂੰ ਫਿਰੌਤੀਆਂ ਦੀ ਧਮਕੀ ਆਉਂਦੀ ਹੈ। ਉਹਦੇ ਨਾਲ ਨਾਲ ਆਪਣੇ ਆਰਥਿਕ ਹਾਲਾਤ ਜਿਹੜੇ ਪੰਜਾਬ ਦੇ ਬਹੁਤ ਬਹੁਤ ਹੀ, ਮਤਲਬ ਆਪਾਂ ਜਦ ਇੱਕ ਨੰਬਰ ਦਾ ਸੂਬਾ ਸੀ, ਅੱਜ ਆਪਣੀ ਗਿਣਤੀ ਹੈ ਨਹੀਂ। ਉਸ ਦਿਨ ਮੈਂ ਖਬਰ ਪੜ੍ਹ ਰਿਹਾ ਸੀ, ਹਰ ਇੱਕ ਜਿਹੜੀ ਖੇਤੀਬਾੜੀ ਨਾਲ ਸੰਬੰਧਿਤ ਪਰਿਵਾਰ ਹੈ, ਇੱਕ ਪਰਿਵਾਰ ਇੱਕ ਸਦੱਸਿਆ ਦੇ ਉੱਤੇ ਲਗਭਗ ਦੋ ਲੱਖ ਦਾ ਮਤਲਬ ਕਰਜ਼ਾ ਹੈ ਹਰ ਇੱਕ ਮੈਂਬਰ ਦੇ ਉੱਤੇ, ਐਵਰੇਜ ਜੇ ਮੈਂ ਗੱਲ ਕਰਾਂ।
ਜੀ।
ਸੋ ਹੇਠਲਾ ਪਾਣੀ ਆਪਾਂ ਮੁਕਾਤਾ, ਜਿਹੜੀ ਆਪਣੀ ਧਰਤੀ ਹੈ ਉਹਨੂੰ ਇੰਨਾ ਕਮਜ਼ੋਰ ਕਰਤਾ, ਖਾਦਾਂ ਪਾ ਪਾ, ਪੈਸਟੀਸਾਈਡ ਪਾ ਪਾ, ਸੋ ਪਾਣੀ ਆਪਣਾ ਜਿਹੜਾ ਉਹਦੇ ਵਿੱਚ ਇੰਨੀ ਪੋਲਿਊਸ਼ਨ, ਕੈਂਸਰ, ਸੋ ਇਹ ਬਹੁਤ ਵੱਡੇ ਮਤਲਬ ਮਸਲੇ ਹੈ। ਐਂਡ ਉਹਦੇ ਨਾਲ ਨਾਲ ਆਪਾਂ ਆਪਣਾ ਸਰਹੱਦੀ ਸੂਬਾ ਹੈ, ਉੱਥੋਂ ਜਿਹੜਾ ਕੋਈ ਜਿਹੜਾ ਨਸ਼ਾ ਆ ਰਿਹਾ, ਆਪਣੇ ਜਿਹੜਾ ਦੁਸ਼ਮਣ ਹੈ ਉਹ ਆਪਾਂ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕਰ ਰਹੇ।
ਜੀ,
ਸੋ ਇਹ ਮੁੱਦੇ ਹੈ ਐਂਡ ਇਹਨਾਂ ਨੂੰ ਟੈਕਲ ਕਰਨ ਵਾਸਤੇ ਇੱਕ ਮਜ਼ਬੂਤ ਪਾਰਟੀ ਚਾਹੀਦੀ ਹੈ।
ਪੰਜਾਬ ਦੇ ਵਿੱਚ BJP ਲਈ ਸਭ ਤੋਂ ਵੱਡੀ ਚੁਣੌਤੀ ਕੀ ਹੈ?
ਨਹੀਂ, ਚੁਣੌਤੀਆਂ ਤਾਂ ਜਿਹੜੀ ਮੈਂ ਆ ਗੱਲ ਕੀਤੀ ਇਹ ਸਾਰੀ ਚੁਣੌਤੀਆਂ ਉਸ ਤੋਂ ਦੇਖੋ ਇੱਕ ਹੋਰ ਮੈਂ ਗੱਲ ਕਰਨਾ ਚਾਹੂੰਗਾ, ਜਦੋਂ ਅਸੀਂ ਜਵਾਕ ਸੀਗੇ, ਉਸ ਟਾਈਮ ਅਸੀਂ ਆਹ ਸੁਣਦੇ ਸੀ ਜਾਂ ਆਮ ਵੀ ਜਿਹੜੀ ਬਦਮਾਸ਼ੀ ਹੈ, ਜਿਹੜੀ ਮੈਂ ਲਾਅ ਐਂਡ ਆਰਡਰ ਦੀ ਗੱਲ ਕਰ ਰਿਹਾ, ਆਪਾਂ ਹਮੇਸ਼ਾ ਸੁਣਦੇ ਸੀ ਵੀ ਯੂਪੀ ਦੇ ਵਿੱਚ ਬਹੁਤ ਬਦਮਾਸ਼ੀ ਹੈ, ਯੂਪੀ ਦੇ ਵਿੱਚ ਬੜੇ ਗੈਂਗਸਟਰ ਹੈ, ਉੱਥੇ ਫਿਰੌਤੀਆਂ, ਕਤਲ ਮਤਲਬ ਸਰੇਆਮ ਹੁੰਦੇ ਆ।
ਜੀ।
ਤੇ ਅੱਜ ਯੂਪੀ ਦਾ ਦੇਖ ਲਓ ਤੇ ਪੰਜਾਬ ਦਾ ਵੇਖ ਲਓ, ਉੱਥੋਂ ਗੈਂਗਸਟਰਿਜ਼ਮ ਖਤਮ ਹੋ ਗਿਆ ਤੇ ਆਪਣੇ ਇੱਥੇ ਪੈਦਾ ਹੋ ਗਿਆ।
ਜੀ।
ਕਿਉਂ ਆਪਣੇ ਇੱਥੇ ਕਿਉਂ ਪੈਦਾ ਹੋ ਗਿਆ, ਉੱਥੇ ਕਿਉਂ ਖਤਮ ਹੋ ਗਿਆ? ਕਿਉਂਕਿ ਉੱਥੇ ਯੋਗੀ ਸਾਹਿਬ ਦੀ ਜਿਹੜੀ ਲੀਡਰਸ਼ਿਪ ਦੇ ਅੰਡਰ ਉਹਨਾਂ ਨੇ ਕੜੇ ਮਤਲਬ ਕਠਿਨ ਫੈਸਲੇ ਲਿੱਤੇ, ਉਹਨਾਂ ਨੇ ਪੁਲਿਸ ਨੂੰ ਫ੍ਰੀ ਹੈਂਡ ਦਿੱਤਾ, ਚੰਗੇ ਅਫਸਰ ਸਹੀ ਥਾਂ ਲਾਏ, ਐਂਡ ਅੱਜ ਹਾਲਾਤ ਸਾਰਿਆਂ ਦੇ ਸਾਹਮਣੇ ਹੈ। ਕੁਝ ਟਾਈਮ ਪਹਿਲੇ, ਅੱਜ ਤੋਂ ਦੋ ਸਾਲ ਪਹਿਲੇ, ਇੱਕ ਅਖਬਾਰ ਦੀ ਮੈਂ ਖਬਰ ਪੜ੍ਹ ਰਿਹਾ ਸੀਗਾ, ਆਪਣੇ ਲੁਧਿਆਣੇ ਦੇ ਜਿਹੜੇ ਇੰਡਸਟਰੀਲਿਸਟ ਹੈ, ਸਾਰੇ ਵਪਾਰੀ, ਉਦਯੋਗਪਤੀ, ਉਹ ਸਾਰੇ ਉੱਥੇ ਯੋਗੀ ਸਾਹਿਬ ਕੋਲੇ ਗਏ ਸੀ ਜੀ, ਸਾਨੂੰ ਜਗ੍ਹਾ ਦਿਓ, ਸਾਨੂੰ ਆ ਮਤਲਬ ਪ੍ਰੋਵਾਈਡ ਕਰਾਓ, ਅਸੀਂ ਆਪਣੀ ਇੰਡਸਟਰੀ ਸ਼ਿਫਟ ਕਰਨਾ ਚਾਹੁੰਦੇ ਹਾਂ।
ਜੀ।
ਤੇ ਜਦੋਂ ਉਹਨਾਂ ਨੇ ਪੁੱਛਿਆ ਵੀ ਕਿਉਂ, ਤੇ ਸਭ ਤੋਂ ਵੱਡਾ ਜਿਹੜਾ ਮਤਲਬ ਵੱਡਾ ਮਸਲਾ ਆ, ਵੱਡੀ ਗੱਲ ਜਿਹੜੀ ਉਹਨਾਂ ਨੂੰ ਜਿਹੜੀ ਦਿੱਕਤ ਆ ਰਹੀ ਸੀ, ਉਹ ਲਾਅ ਐਂਡ ਆਰਡਰ ਦੀ ਸੀ, ਉਹ ਗੈਂਗਸਟਰਿਜ਼ਮ ਦੀ ਸੀਗੀ। ਤੇ ਆਹ ਹਾਲਾਤ ਹੈਗੇ ਪੰਜਾਬ ਦੇ ਵਿੱਚ।
ਜੀ, ਜੇ ਤੁਹਾਨੂੰ ਮੌਕਾ ਮਿਲਦਾ ਹੈ ਤਾਂ BJP ਦਾ ਪਹਿਲਾਂ ਸਭ ਤੋਂ ਪਹਿਲਾਂ ਏਜੰਡਾ ਕੀ ਰਹੇਗਾ?
ਨਹੀਂ, ਏਜੰਡਾ ਦਾ ਲਾਅ ਐਂਡ ਆਰਡਰ the agenda ਹੈ ਜੀ। ਸਭ ਤੋਂ ਪਹਿਲਾਂ law and order law and order the agenda ਹੈ। ਆਪਣੇ ਜਿਹੜੀ ਆਪਣੀ ਆਪਣੀ ਖੇਤੀ, ਉਹ ਤਾਂ ਕੋਸ਼ਿਸ਼ ਤਾਂ ਹੀ ਕਰਾਂਗੇ ਵੀ ਪਿਛਲੇ ਚਾਰ ਸਾਲਾਂ ਤੋਂ ਨਿਭਾ ਵੀ ਰਹੇ ਹਾਂ। ਐਜ਼ ਅਬੋਹਰ ਦਾ ਵਿਧਾਇਕ ਹੋਣ ਦੇ ਨਾਤੇ, ਅਬੋਹਰ ਦਾ ਐਮਐਲਏ ਦੇ ਐਮਐਲਏ ਜਿਹੜਾ ਹੋਣ ਦੇ ਨਾਤੇ, ਵਿਧਾਨ ਸਭਾ ਦੇ ਵਿੱਚ ਹਰ ਇੱਕ ਸੈਸ਼ਨ ਦੇ ਵਿੱਚ ਜਿਹੜੇ ਆਪਣੇ ਅਬੋਹਰ ਦੇ ਮੁੱਦੇ ਹੈ, ਪੰਜਾਬ ਦੇ ਮੁੱਦੇ ਹੈ, ਹਰ ਇੱਕ ਸੈਸ਼ਨ ਦੇ ਵਿੱਚ ਪ੍ਰਯਾਸ ਕੀਤਾ ਹੈ, ਗੱਲ ਰੱਖੀ ਹੈ ਉੱਥੇ, ਅਬੋਹਰ ਦੀ ਗੱਲ ਰੱਖੀ ਹੈ, ਪੰਜਾਬ ਦੀ ਰੱਖੀ ਹੈ। ਤੇ ਇੱਕ ਵਾਰ ਜੇ ਫੇਰ ਮੌਕਾ ਮਿਲਿਆ ਤੇ ਡੈਫੀਨਿਟਲੀ ਅਬੋਹਰ ਦੀ ਤੇ ਪੰਜਾਬ ਦੀ ਗੱਲ ਰੱਖਾਂਗੇ।
ਆਪਣੀ ਵੱਖਰੀ ਪਛਾਣ ਵਾਸਤੇ ਕੀ ਰਣਨੀਤੀ ਰਹੇਗੀ ਤੁਹਾਡੀ?
ਨਹੀਂ, ਵੱਖਰੀ ਪਹਿਚਾਣ ਉਹ ਤਾਂ ਲੋਕਾਂ ਨੇ ਦੇਖਣਾ ਵੀ ਪਿਛਲੇ ਚਾਰ ਸਾਲਾਂ ਦੇ ਵਿੱਚ ਵਿਪਕਸ਼ ਦੇ ਵਿੱਚ ਰਹਿ ਕੇ ਸੰਦੀਪ ਜਾਖੜ ਦੀ ਜਿਹੜੀ ਭੂਮਿਕਾ ਹੈ ਉਹਨਾਂ ਨੂੰ ਸਹੀ ਲੱਗੀ, ਨਹੀਂ ਲੱਗੀ। ਐਂਡ ਹਮੇਸ਼ਾ ਪ੍ਰਯਾਸ ਆਹੀ ਰਹਿੰਦਾ ਵੀ ਆਪਣੇ ਆਪ ਨੂੰ ਰੋਜ਼ ਕਿਵੇਂ ਸੁਧਾਰ ਕੀਤਾ ਜਾਵੇ, ਆਪਣੀ ਗਲਤੀਆਂ ਜਿਹੜੀ ਹੈ ਉਹਨਾਂ ਨੂੰ ਕਿਵੇਂ ਦਰੁਸਤ ਕੀਤਾ ਜਾਵੇ ਤੇ ਅਬੋਹਰ ਦੇ ਲੋਕਾਂ ਦੇ ਮਤਲਬ ਉਮੀਦਾਂ ਦੇ ਉੱਤੇ ਖਰੇ ਉਤਰੀਏ।
ਜੀ, ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਵੱਲੋਂ ਬਹੁਤ ਜੋੜਿਆ ਗਿਆ ਸੀਗਾ, ਨਵੀਂ ਪੀੜ੍ਹੀ ਇਹਦੇ ਵਿੱਚ ਬਹੁਤ ਜ਼ਿਆਦਾ ਰਹੀ। ਤੁਸੀਂ ਨੌਜਵਾਨਾਂ ਨੂੰ ਆਪਣੀ ਪਾਰਟੀ ਵਿੱਚ ਕਿਸ ਤਰ੍ਹਾਂ ਜੋੜੋਗੇ ਜੀ?
ਦੇਖੋ, ਤੁਸੀਂ ਜਿਹੜੀ ਗੱਲ ਕੀਤੀ, ਨੌਜਵਾਨ ਕਿਉਂ ਜੁੜਿਆ ਸੀ ਆਮ ਆਦਮੀ ਪਾਰਟੀ ਨਾਲ, ਉਹ ਜੁੜਿਆ ਸੀ ਕਿਉਂਕਿ ਉਹਨਾਂ ਨੇ ਜਿਹੜੀ ਗੱਲਾਂ ਕੀਤੀ ਸੀ ਵੀ ਉਹਨਾਂ ਨੇ ਗੁੱਡ ਗਵਰਨੈਂਸ ਦੀ ਗੱਲ ਕੀਤੀ ਸੀ, ਉਹਨਾਂ ਨੇ ਨਸ਼ਾ ਖਤਮ ਕਰਨ ਦੀ ਗੱਲਾਂ ਕੀਤੀ ਸੀ, ਉਹਨਾਂ ਨੇ ਪੰਜਾਬ ਨੂੰ ਇੱਕ ਵਾਰੀ ਫੇਰ ਪੰਜਾਬ ਦੇ ਵਿੱਚ ਇੰਡਸਟਰੀ ਲੈ ਕੇ ਆਉਣ ਦੀ ਗੱਲ ਕੀਤੀ ਸੀ, ਖੇਤੀਬਾੜੀ ਦੇ ਵਿੱਚ ਸੁਧਾਰ ਕਰਨ ਦੀ ਗੱਲ ਕੀਤੀ ਸੀ, ਇਹ ਸਾਰੀ ਗੱਲਾਂ ਕੀਤੀ ਸੀ, ਵੀਆਈਪੀ ਕਲਚਰ ਖਤਮ ਕਰਨ ਦੀ ਗੱਲਾਂ ਕੀਤੀ ਸੀ। ਇਸ ਕਰਕੇ ਲੋਕ ਜੁੜੇ ਸੀ, ਸਪੈਸ਼ਲੀ ਯੂਥ। ਪਰ ਪਿਛਲੇ ਸਵਾ ਚਾਰ ਸਾਲਾਂ 'ਚ ਕੀ ਆਪਣੇ ਉਹ ਗੱਲਾਂ ਤੇ ਖਰੇ ਉਤਰੇ? ਮੇਰੇ ਖਿਆਲ ਇੱਕ ਵੀ ਗੱਲ, ਕਰਪਸ਼ਨ ਮਤਲਬ ਦੀ ਗੱਲ ਕੀਤੀ ਸੀ, ਭ੍ਰਸ਼ਟਾਚਾਰ ਦੀ ਗੱਲ ਕੀਤੀ ਸੀ, ਇਹ ਜਿਹੜੀ ਵੀ ਮੈਂ ਗੱਲਾਂ ਕੀਤੀ ਹੈ, ਇਹ ਸਾਰੇ ਪੁਆਇੰਟਸ ਦੇ ਉੱਤੇ ਆਮ ਆਦਮੀ ਪਾਰਟੀ ਫੇਲ ਹੈ। ਇਸ ਕਰਕੇ ਸਰਕਾਰ ਤੋਂ ਲੋਕ ਟੁੱਟ ਰਹੇ। ਤੁਸੀਂ ਦੇਖਿਆ ਹੋਣਾ ਕੱਲ ਇਹਨਾਂ ਦੀ ਮੋਗੇ ਰੈਲੀ ਸੀ, ਪੰਡਾਲ ਖਾਲੀ ਪਿਆ ਸੀਗਾ, ਈਵਨ ਦੋ ਪ੍ਰਸ਼ਾਸਨ ਨੇ ਪੂਰਾ ਜ਼ੋਰ ਲਾ ਲਿਆ। ਹੁਣ ਲੋਕ ਮਤਲਬ ਦੇਖੋ, ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਏ, ਟਾਈਮ ਜਿਹੜੇ ਲੋਕਾਂ ਨੇ ਇਹਨਾਂ ਨੂੰ ਵਕਤ ਵੀ ਦਿੱਤਾ, ਪਰ ਹੁਣ ਜਦੋਂ ਵੇਖ ਲਿਆ ਸਵਾ ਚਾਰ ਸਾਲਾਂ 'ਚ ਵੀ ਬਦਲਾਵ ਤਾਂ ਕੁਝ ਆਇਆ ਹੀ ਨਹੀਂ ਹੈ। ਸੋ ਨੈਚੁਰਲ ਹੈ, ਲੋਕ ਤੇ ਸਪੈਸ਼ਲੀ ਯੂਥ ਉਹਨਾਂ ਤੋਂ ਟੁੱਟ ਗਿਆ।
ਕੀ ਪਾਰਟੀ ਬਦਲਣਾ ਆਸ਼ੀਰਵਾਦ ਹੈ ਜਾਂ ਰਾਜਨੀਤੀ ਹੈ?
ਨਹੀਂ ਨਹੀਂ, ਉਹ ਤਾਂ ਮੈਂ ਪਹਿਲੇ ਹੀ ਤੁਹਾਨੂੰ ਤੁਹਾਨੂੰ ਗੱਲ ਕਿਹਾ ਸੀ, ਜਿਸ ਦਿਨ ਸਾਡਾ ਪਰਿਵਾਰ ਇੱਕ ਹੈ ਤੇ ਜਦੋਂ ਪਰਿਵਾਰ ਦੇ ਮੁਖੀ ਨੇ ਫੈਸਲਾ ਲੈ ਲਿਆ, ਸੋ ਉਹਦੇ ਵਿੱਚ ਤਾਂ ਕੋਈ ਕਿੰਤੂ ਪਰੰਤੂ ਵਾਲੀ ਗੱਲ ਹੀ ਨਹੀਂ।
ਜੇ ਕੱਲ ਨੂੰ ਹਾਲਾਤ ਬਦਲਨੇ, ਕਿ ਤੁਸੀਂ ਪਾਰਟੀ ਦੇ ਬਦਲੋਗੇ ਮੁੜ?
ਨਹੀਂ, ਹੁਣ ਰੋਜ਼-ਰੋਜ਼ ਪਾਰਟੀਆਂ ਨਹੀਂ ਬਦਲੀ ਜਾਂਦੀ। ਜਿਵੇਂ ਮੈਂ ਕਿਹਾ, ਪੰਜਾਹ ਸਾਲ ਇੱਕ ਪਾਰਟੀ 'ਚ ਸੀ, ਜਦੋਂ ਸੀਗੇ ਬਿਲਕੁਲ ਦਿਲੋਂ, ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ। ਜਦੋਂ ਮੈਨੂੰ ਯਾਦ ਹੈ ਇੰਦਰਾ ਜੀ ਨੂੰ ਇੱਕ ਵਾਰ ਇੱਕ ਦੌਰ ਆਇਆ ਸੀਗਾ, ਸਾਰੇ ਛੱਡ ਗਏ ਸੀ ਤੇ ਉਸ ਟਾਈਮ ਵੀ ਸਾਡੇ ਦਾਦਾ ਜੀ ਉਹਨਾਂ ਨਾਲ ਖੜੇ ਸੀਗੇ। ਇੰਦਰਾ ਜੀ ਇਲੈਕਸ਼ਨ ਹਾਰ ਗਏ ਸੀ, ਸਾਰਾ ਕੁਝ ਹੈ, ਉਹਦੇ ਬਾਵਜੂਦ ਅਸੀਂ ਖੜੇ ਰਹੇ, ਡਟੇ ਰਹੇ। ਸੋ ਮਤਲਬ ਪੰਜਾਹ ਸਾਲ ਉੱਥੇ ਸੀਗੇ, ਉੱਥੇ ਉੱਥੇ ਪੂਰੀ ਇਮਾਨਦਾਰੀ ਨਾਲ ਨਿਭਾਇਆ, ਹੁਣ ਇੱਥੇ ਨਿਭਾਵਾਂਗੇ।
ਅਬੋਹਰ ਸ਼ਹਿਰ ਦੇ ਨਾਲ ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਬੜੇ ਹਾਲਾਤ ਮਾੜੇ ਹੋ ਚੁੱਕੇ ਨੇ। ਜਿਵੇਂ ਤੁਸੀਂ ਨਸ਼ੇ ਦੀ ਗੱਲ ਕੀਤੀ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਹੈ ਗੱਲ ਕੀਤੀ ਹੈ, ਇਸ ਨੂੰ ਪਹਿਲ ਦੇ ਆਧਾਰ ਤੇ ਤੁਹਾਡਾ ਕੀ ਰਣਨੀਤੀ ਰਹੇਗੀ, ਕਿਸ ਤਰ੍ਹਾਂ ਜਿਹੜਾ ਹੈਗਾ ਪੰਜਾਬ ਨੂੰ ਬਚਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾਵੇਗੀ ਤੁਹਾਡੇ ਵੱਲੋਂ ਜੀ?
ਨਹੀਂ ਦੇਖੋ, ਆਹ ਸਾਰਾ ਕੰਮ ਚੱਲਦਾ ਉੱਤੋਂ। ਜਿਵੇਂ ਮੈਂ ਕਿਹਾ, ਜੇ ਯੂਪੀ ਦੇ ਵਿੱਚ ਇੱਕ ਮਜ਼ਬੂਤ ਮੁੱਖ ਮੰਤਰੀ ਜੇ ਯੂਪੀ ਵਰਗੇ ਵੱਡੇ ਸੂਬੇ ਨੂੰ, ਆਪਣੇ ਤੋਂ ਤਾਂ ਮੇਰੇ ਖਿਆਲ ਸਾਈਜ਼ ਦੇ ਵਿੱਚ, ਏਰੀਏ ਦੇ ਵਿੱਚ ਪੰਜ ਗੁਣਾ ਆਉਣਾ ਹੈ ਉੱਤਰ ਪ੍ਰਦੇਸ਼, ਜਨਸੰਖਿਆ ਦੇ ਵਿੱਚ ਇੰਨਾ ਕ੍ਰਾਈਮ ਸੀ, ਉੱਥੇ ਜੇ ਕਾਬੂ ਨੱਥ ਪਾ ਸਕਦੇ ਆ ਗੈਂਗਸਟਰਾਂ ਨੂੰ, ਤੇ ਪੰਜਾਬ ਦੇ ਵਿੱਚ ਤਾਂ ਮੇਰੇ ਖਿਆਲ ਸੌਖਾ ਹੋਣਾ ਚਾਹੀਦਾ। ਸਹੀ ਅਫਸਰਾਂ ਨੂੰ, ਇਮਾਨਦਾਰ ਅਫਸਰਾਂ ਨੂੰ ਸਹੀ ਜਗ੍ਹਾ ਲਾਓਗੇ, ਉਹਨਾਂ ਨੂੰ ਫ੍ਰੀ ਐਂਡ ਖੁੱਲੀ ਛੂਟ ਦਿਓਗੇ, ਤਾਂ ਮਤਲਬ ਮੇਰੇ ਖਿਆਲ ਤਾਂ ਛੇ ਮਹੀਨੇ ਦੀ ਗੱਲ ਹੈ, ਸਾਲ ਦੇ ਵਿੱਚ ਵਿੱਚ ਕੰਟਰੋਲ ਆਪਾਂ ਨੂੰ ਮੈਕਸਿਮਮ ਇੱਕ ਸਾਲ ਦੇ ਵਿੱਚ ਜਿਹੜੇ ਗੈਂਗਸਟਰ ਇਹਨਾਂ ਨੂੰ ਕੰਟਰੋਲ ਕਿਉਂ ਨਹੀਂ ਕੀਤਾ ਜਾ ਸਕਦਾ?
ਸਰਕਾਰ ਨੇ ਇੱਕ ਮੁਹਿੰਮ ਛੇੜ ਰੱਖੀ ਹੈ ਯੁੱਧ ਨਸ਼ਿਆਂ ਦੇ ਵਿਰੁੱਧ, ਕਹਿ ਰਹੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਕਰ ਚੁੱਕੇ ਹਾਂ, ਨਸ਼ਾ ਖਤਮ ਵੀ ਹੋ ਰਿਹਾ ਹੈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਜੀ?
ਨਹੀਂ ਦੇਖੋ ਉਹਨੂੰ ਜੀ, ਹੁਣ ਜਿਹੜਾ ਦੂਜਾ ਨਸ਼ੇ ਵਿਰੁੱਧ ਚੱਲਿਆ ਪ੍ਰਹਾਰ, ਆਪਰੇਸ਼ਨ ਪ੍ਰਹਾਰ ਇਹਨਾਂ ਨੇ ਚਲਾਇਆ, ਉਹਦੀ ਮੈਂ ਖਬਰ ਪੜ੍ਹ ਰਿਹਾ ਸੀਗਾ।
ਹੂੰ
ਉਹਨਾਂ ਨੇ ਦੂਜੇ ਦਿਨ ਉਹਨਾਂ ਨੇ ਕਿਹਾ ਵੀ ਉੱਨੀ ਸੌ ਪੰਜਾਹ ਕੁਛ ਮੇਰੇ ਲੋਕਾਂ ਨੂੰ ਉਹਨਾਂ ਨੇ ਫੜਿਆ, ਮਤਲਬ ਜਿਨ੍ਹਾਂ ਦੇ ਉੱਤੇ ਪੁਰਾਣੇ ਪੈਂਡਿੰਗ ਪਰਚੇ ਸੀ ਆ। ਤੇ ਉਹਦੇ ਤਿੰਨ ਦਿਨ, ਉਸ ਦਿਨ ਮੈਂ ਬਿਆਨ ਦਿੱਤਾ ਸੀ ਵੀ ਇਹਦੇ ਵਿੱਚੋਂ ਉੱਨੀ ਸੌ ਪੰਜਾਹ ਜਿਹੜੇ ਇਹਨਾਂ ਨੇ ਬੰਦੇ ਫੜੇ ਆ, ਮੇਰੇ ਖਿਆਲ ਅੱਸੀ ਪਰਸੈਂਟ ਤਾਂ ਉਹ ਨੇ ਜਿਹੜੇ ਕੋਈ ਛੋਟ-ਮੋਟ ਕਿਸੇ ਦੀ ਕੋਈ ਗਵਾਂਢ ਵਾਲੇ ਨਾਲ ਕੋਈ ਲੜਾਈ ਸੀਗੀ, ਕਿਸੇ ਦਾ ਕੋਈ ਪੈਂਡਿੰਗ ਕੇਸ ਚੱਲ ਰਿਹਾ ਸੀ, ਕਿਸੇ ਦਾ ਰਾਜੀਨਾਮਾ ਹੋ ਗਿਆ, ਜਿਹੜੇ ਮਾਈਨਰ ਮੈਟਰਸ ਹੈ। ਤੇ ਅਸਲੀ ਉਹਦੇ ਵਿੱਚ ਕੋਈ ਗੈਂਗਸਟਰ ਜਾਂ ਜਿਹੜੇ ਕੋਈ ਨਸ਼ੇ ਵੇਚਣ ਵਾਲੇ ਤਾਂ ਮੇਰੇ ਖਿਆਲ ਕੋਈ ਦਸ ਪਰਸੈਂਟ ਵੀ ਨਹੀਂ ਹੋਣੇ। ਤੇ ਜਦੋਂ ਚਾਰ ਦਿਨ ਬਾਅਦ ਉਹਦੀ ਮੈਂ ਸਟੈਟਿਸਟਿਕਸ ਵੇਖੀ, ਉਹੀ ਨਿਕਲਿਆ, ਮੇਰੇ ਖਿਆਲ ਅੱਸੀ ਪਚਾਸੀ ਪਰਸੈਂਟ ਬੰਦੇ ਤਾਂ ਉਹ ਸੀਗੇ ਜਿਹੜੇ ਕੋਈ ਪੈਟੀ ਆਫੈਂਸ, ਕੋਈ ਕਿਸੇ ਨਾਲ ਕੋਈ ਛੀਨਾ ਝਪਟੀ ਦੇ ਵਿੱਚ ਜਾਂ ਕੋਈ ਛੋਟੇ ਮੋਟੀ ਲੜਾਈਆਂ ਦੇ ਵਿੱਚ ਉਹ ਇਨਵੋਲਵ ਸੀਗੇ। ਸੋ ਵੱਡੇ ਮਗਰਮੱਛ ਤਾਂ ਕਿੱਥੇ ਹੀ ਨਹੀਂ ਹੱਥ ਆ ਰਹੇ ਨਾ। ਮਤਲਬ ਜਿਹੜਾ ਨਸ਼ਾ ਤਾਂ ਅੱਜ ਵੀ ਉਵੇਂ ਵਿਕ ਰਿਹਾ, ਪਿੰਡ ਪਿੰਡ ਵਿਕ ਰਿਹਾ।
ਤਾਂ ਇਹ ਸੀਗੇ ਸਾਡੇ ਨਾਲ ਵਿਧਾਇਕ ਸੰਦੀਪ ਜਾਖੜ ਜੀ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਤੇ ਜਿਹੜੀ ਹੈ ਚਰਚਾ ਕੀਤੀ ਗਈ। ਤੁਸੀਂ ਜੁੜੇ ਰਹੋ Riyasat News ਨਾਲ, ਅਸੀਂ ਇੱਕ ਨਵੀਂ ਅਪਡੇਟ ਲੈ ਕੇ ਫਿਰ ਹਾਜ਼ਰ ਹੁੰਦੇ ਹਾਂ।